ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਵੀਰੋ, ਹਰ ਤਰ੍ਹਾਂ ਦੀ ਤਰ੍ਹਾਂ ਤੁਹਾਨੂੰ ਰੋਜ਼ ਦੀ ਰੋਜ਼ ਅਪਡੇਟ ਨਵੀਂ ਲੈ ਕੇ ਆਉਂਦੇ ਹਾਂ। ਅੱਜ ਵੀ ਉਹੀ ਅਪਡੇਟ ਦੇ ਸੰਬੰਧ ਦੇ ਵਿੱਚ ਮੈਂ ਸਵੇਰੇ ਪੋਸਟ ਪਾਈ ਸੀ ਵੀ ਅੱਜ ਕੁਝ ਬਾਜਕ ਦੇ ਵੀਰਾਂ ਨੂੰ ਲੋੜਵੰਦਾਂ ਦੀ ਮਦਦ ਦੇ ਲਈ ਅਸੀਂ ਸਹਾਇਤਾ ਕਰਾਉਣੀ ਹੈ, ਤੇ ਉਹ ਦੋ ਪਰਿਵਾਰ ਤਿੰਨ ਕਿਸੇ ਮਜਬੂਰੀ ਦੇ ਕਾਰਨ ਨਹੀਂ ਆ ਸਕੇ, ਪਰ ਇੱਕ ਪਰਿਵਾਰ ਜਿਹੜਾ ਬਾਈ ਇਹ ਆਇਆ, ਇਹ ਸੌ ਪਰਸੈਂਟ ਹੈਂਡੀਕੈਪਟ ਸੀ, ਜਿਹਦੇ ਲਈ ਅਸੀਂ ਵੀਲਚੇਅਰ ਦਵਾਈ alimco ਕੰਪਨੀ ਤੋਂ, alimco ਸੰਸਥਾ ਵਿਕਲਾਂਗ ਅ, ਦਿਵਿਆਂਗ ਵਿਕਲਾਂਗ ਅ, ਸੈਂਟਰ ਬਠਿੰਡਾ ਤੋਂ ਦਵਾਈ। ਤੇ ਉਸੇ ਦੀ ਤਰ੍ਹਾਂ ਉਹਦਾ ਬਾਈ ਦਾ ਬੇਟਾ ਬਾਪ ਵੀ ਖੜਾ। ਬਾਈ ਜੀ, ਕੀ ਹਾਲ ਆ? ਆਜੋ ਉਰੇ ਆਜੋ। ਹਾਂਜੀ, ਹੋਰ ਠੀਕ ਹੋ ਬਾਈ? ਅੱਛਾ, ਕਿਵੇਂ ਬਾਈ, ਤੁਹਾਨੂੰ ਪਹਿਲਾਂ ਇਹ ਕੋਈ ਸਹਾਇਤਾ ਮਿਲੀ ਅੱਜ ਤੱਕ?
ਨਹੀਂ ਜੀ।
ਕੋਲੇ ਹੋ ਜਾਓ ਮਾੜਾ ਜਿਹਾ ਬਾਈ। ਮਿਲੀ ਸਹਾਇਤਾ ਨਹੀਂ?
ਨਹੀਂ ਮਿਲੀ।
ਅੱਛਾ, ਅੱਜ ਇਹ ਤੁਹਾਨੂੰ ਅਸੀਂ ਬੈਟਰੀ ਵਾਲੀ ਦਵਾਉਣੀ ਸੀ, ਪਰ ਇਹ ਮੁੰਡੇ ਦਾ ਹੱਥ ਨਾ ਚੱਲਣੇ ਕਰਕੇ, ਉਸ ਕਰਕੇ ਅਸੀਂ ਇਹ ਬੈਟਰੀ ਸਾਈਕਲ ਨਹੀਂ ਦਵਾ ਸਕੇ। ਤੇ ਮੇਰੇ ਨਾਲ ਸਾਡੇ ਅਹ, ਪਾਰਟੀ ਦੇ ਜਿਹੜੇ ਵਰਕਰ ਆ, ਸੇਵਾਦਾਰ ਆ, ਉਹ ਵੀ ਮੇਰੇ ਨਾਲ ਆ ਗਏ, ਜਸਵਿੰਦਰ ਸਿੰਘ ਜੀ ਤੇ ਚਮਕੌਰ ਸਿੰਘ ਜੀ। ਚਮਕੌਰ ਸਿੰਘ ਜੀ ਨਾਲ ਵੀ ਗੱਲ ਕਰੋ। ਚਮਕੌਰ ਸਿੰਘ ਜੀ, ਕੀ ਹਾਲ ਆ? ਆ ਜਾਓ ਉਰੇ ਆ ਜਾਓ। ਹਾਂਜੀ, ਦੱਸੋ, ਅੱਜ ਤੁਸੀਂ ਇਹ ਬਾਈਆਂ ਨੂੰ ਲੈ ਕੇ ਆਉਣਾ, ਤਿੰਨ ਪਰਿਵਾਰਾਂ ਨੂੰ ਲੈ ਕੇ ਆਉਣਾ, ਅੱਜ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ, ਚਲੋ ਕਿਸੇ
ਉੱਚਾ ਬੋਲੋ ਥੋੜਾ ਜਿਹਾ, ਆਵਾਜ਼ ਨਹੀਂ ਆ ਰਹੀ ਉਹਦੇ 'ਚ।
ਬਾਈ ਸਤਿ ਸ਼੍ਰੀ ਅਕਾਲ। ਚਲੋ ਕਿਸੇ ਗਰੀਬ ਭੈਣ ਭਾਈ ਦਾ ਮਦਦ ਵਾਸਤੇ ਆਏ ਸੀ, ਚਲੋ ਤਿੰਨਾਂ ਨੂੰ ਨਹੀਂ ਆ ਸਕੇ, ਇੱਕ ਬਾਈ ਆਇਆ ਸੀ, ਇਹਨਾਂ ਦੇ ਹੱਥ ਨਹੀਂ ਚੱਲ ਰਿਹਾ ਸੀ, ਜੇ ਹੱਥ ਚੱਲਦਾ ਹੁੰਦਾ ਤਾਂ ਆਪਾਂ ਬੈਟਰੀ ਦਵਾਉਣੀ ਸੀ। ਚਲੋ ਫਿਰ ਵੀ ਇਹਨਾਂ ਨੇ ਵੀਲ ਚੇਅਰ ਦਿੱਤੀ, ਬਹੁਤ ਵਧੀਆ ਲੱਗਿਆ। ਚਲੋ ਕਿਸੇ ਦੀ ਮਦਦ ਕਰਦੇ।
ਤੇ ਹੋਰ ਤੁਸੀਂ ਕੁਝ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਵੀ ਚਲੋ ਜੇ ਕਿਸੇ ਨੂੰ ਵੀ ਜ਼ਰੂਰਤਮੰਦ ਕੋਈ ਪਰਿਵਾਰ ਹੈ, ਉਹ ਬਾਈ ਜੀ ਨਾਲ ਕਨੈਕਟ ਕਰ ਲਓ। ਚਲੋ ਕਿਸੇ ਦਾ ਆਪਾਂ ਮਦਦ ਹੋ ਸਕੇ ਕਿਸੇ ਦੀ ਜ਼ਰੂਰਤਮੰਦ ਦੀ ਤਾਂ ਬਹੁਤ ਵਧੀਆ ਹੈ। ਆਪਣਾ ਨੰਬਰ ਬੋਲ ਦਿਓ ਜੀ।
ਮੇਰਾ ਤਾਂ ਨੰਬਰ ਬਾਈ ਜੀ ਚੁਰਾਨਵੇਂ ਛੇ ਤੀਹ ਬਾਰਾਂ ਛੇ ਸੌ ਅੱਸੀ ਹੈ। ਬਾਕੀ ਸਾਡੇ ਪ੍ਰਧਾਨ ਜੀ ਜਸਵਿੰਦਰ ਸਿੰਘ ਜੀ ਹੈ, ਤੇ ਇਹਨਾਂ ਨਾਲ ਵੀ ਗੱਲ। ਜਸਵਿੰਦਰ ਸਿੰਘ ਜੀ, ਦੱਸੋ ਤੁਸੀਂ, ਆ ਜਾਓ ਮੂਹਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਸਾਰੇ ਨਗਰ ਵਾਸੀਆਂ ਨੂੰ ਬੇਨਤੀ ਕਰਦਾ ਵੀ ਆਹ ਉਪਰਾਲਾ ਬਹੁਤ ਵਧੀਆ ਹੈ, ਜਿਹੜਾ ਇਸ ਤਰ੍ਹਾਂ ਦੇ ਬੱਚਿਆਂ ਨੂੰ ਜੋ ਆਸੇ ਪਾਸੇ ਦੇਖਣ ਵਾਸਤੇ ਕੋਈ ਨਹੀਂ ਜਾ ਸਕਦੀ ਤੁਰ ਕੇ, ਤਾਂ ਇਹੋ ਜਿਹੀਆਂ ਵੀਲ ਚੇਅਰ ਮਿਲਦੀਆਂ ਤਾਂ ਬਹੁਤ ਵਧੀਆ ਉਪਰਾਲਾ ਸਾਡੇ ਜਗਸੀਰ ਸਿੰਘ ਮਰਾੜ ਜੀ ਦਾ।
ਆ ਜਾਓ ਇੱਧਰ ਆ ਜਾਓ।
ਇਹ ਹਰੇਕ ਵਰਗ ਦਾ, ਐ ਨਹੀਂ ਵੀ ਇੱਕ ਇਕੱਲਾ ਹੀ ਕੋਈ ਇਲਾਜ ਬੰਨੀਓ ਬੈਠਾ ਹੈ, ਕਿਸੇ ਪਿੰਡ 'ਚ ਬੈਠਾ, ਕਿਸੇ ਕਸਬੇ ਕਿਤੇ ਵੀ ਮਿਲਦਾ ਇਹਨਾਂ ਨੂੰ, ਉੱਥੇ ਜਾ ਕੇ ਪਹੁੰਚਦੇ ਆ, ਜਾ ਕੇ ਵਧੀਆ ਬਹੁਤ ਵਧੀਆ ਉਹਨਾਂ ਦਾ ਇਲਾਜ ਕਰਵਾਉਂਦੇ ਆ, ਘਰੇ ਛੱਡ ਕੇ ਆਉਂਦੇ ਆ। ਕੋਈ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਇਹਨਾਂ ਦਾ ਮੈਂ ਧੰਨਵਾਦ ਕਰਦਾ ਜਗਸੀਰ ਸਿੰਘ ਮਰਾੜ ਜੀ ਦਾ। ਇਸ ਤਰ੍ਹਾਂ ਹੋਰ ਵੀ ਉਪਰਾਲੇ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰੋ, ਇਹ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ, ਅੱਗੇ ਸ਼ੇਅਰ ਕਰ ਦਿਓ, ਤੁਹਾਡਾ ਪਿਆਰ ਆ, ਸਤਿਕਾਰ ਆ, ਮੈਂ ਉਹਦਾ ਰਿਣੀ ਰਹੂੰਗਾ। ਤੇ ਅੱਜ ਅਸੀਂ ਇਸੇ ਲੜੀ ਦੇ ਤਹਿਤ ਤੇ ਬਾਈ ਜੀ ਨੂੰ ਟਰਾਈ ਸਾਈਕਲ ਦਵਾਈ ਹੈ, ਵੀਲਚੇਅਰ ਸੌਰੀ। ਉਸ ਤੋਂ ਬਾਅਦ ਅੱਜ ਇੱਕ ਅਸੀਂ ਪੰਜਾਹ ਦੇ ਲਗਭਗ ਅਸੀਂ ਕੰਨਾਂ ਵਾਲੀਆਂ ਮਸ਼ੀਨਾਂ ਜਿਹੜੀਆਂ ਕਿ ਮਰੀਜ਼ਾਂ ਨੂੰ ਦਵਾਈਆਂ ਗਈਆਂ। ਤੇ ਇਹੀ ਸਾਡਾ ਸੇਵਾ ਦਾ ਮਕਸਦ ਆ, ਫ੍ਰੀ ਆਫ ਕਾਸਟ ਆ। ਜੇ ਕੋਈ ਭੈਣ ਭਰਾ ਆਉਣਾ ਚਾਹੁੰਦਾ ਤਾਂ alimco ਦੇ ਵਿੱਚ ਆ ਕੇ ਆਪਦੀ ਸਾਡੇ ਕੋਲ ਐਂਟਰੀ ਕਰਾ ਕੇ ਤੇ ਉਹਨਾਂ ਦੇ ਗੌਤਮ ਪਾਂਡੇ ਜੀ ਦਾ ਵੀ ਧੰਨਵਾਦ ਕਰਦਾ, ਜਿਹੜੇ ਕਿ ਇਸ ਚੀਜ਼ ਨੂੰ ਹੈਂਡਲ ਕਰ ਰਹੇ ਤੇ ਬਹੁਤ ਹੀ ਸੂਝਵਾਨ ਅਫਸਰ ਆ। ਤੇ ਸੋ ਤੁਹਾਨੂੰ ਵੀਡੀਓ ਚੰਗੀ ਲੱਗੇ, ਮੈਂ ਤੁਹਾਡੇ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹਾਂਜੀ ਬਾਪੂ ਜੀ, ਹੁਣ ਦੱਸੋ।
ਸਰ ਜੀ, ਮੈਂ ਤਿੰਨ ਸਾਲ ਲਾਏ, ਕਿਉਂਕਿ ਜਦੋਂ ਜ਼ਿਮੀਂਦਾਰਾਂ ਦੀਆਂ ਕਿਸਾਨਾਂ ਦੀਆਂ ਜ਼ਮੀਨਾਂ ਰੈੱਡ ਲਾਈਨ।
ਕਰ ਬੰਦ ਕਰ।